ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਝੋਟੀ ਇੱਕ ਦਿਖਾਵਾਂਗੇ, ਪਰ ਦਿਖਾਵਾਂਗੇ ਟੌਪ ਕੁਆਲਿਟੀ ਦੀ। ਕੰਮ ਜ਼ਰੂਰ ਵਪਾਰ ਦਾ, ਪਰ ਬਾਈ ਕਹਿੰਦਾ ਕਰਦੇ ਸ਼ੌਂਕ ਨੂੰ ਆ। ਜੇ ਕਹਿ ਦਈਏ ਵੀ ਕੋਈ ਟਾਵਾਂ ਪਸ਼ੂ ਇੱਕ ਅੱਧਾ ਮਿਲ ਜਾਂਦਾ ਤਾਂ ਸ਼ੌਂਕ ਨੂੰ ਬਾਈ ਹੋਰੀ ਲੈ ਲਾਂਦੇ। ਅੱਜ ਦੀ ਵੀਡੀਓ 'ਚ ਇੱਕੋ ਹੀ ਝੋਟੀ ਦਿਖਾਵਾਂਗੇ, ਤਾਜੀ ਸੂਈ ਹਰਿਆਣੇ ਦੀ ਝੋਟੀ ਆ, ਉਹ ਗਾਰੰਟੀ ਵਾਲਾ ਸਿਸਟਮ ਹੋਊਗਾ ਬਾਈ ਦਾ। ਤੇ ਨਾਲ ਜੇ ਗੱਲਬਾਤ ਕਰ ਲਈਏ, ਨਾਲ ਇਹਦੇ ਆ ਗਈ ਸੱਜਣੋ ਕੱਟੀ। ਕੱਟੀ ਵੀ ਫਿਰ ਬਾਹਲੀ ਕਮਾਲ ਦੀ ਹੈ। ਇੱਕ ਵਾਰੀ ਤੁਹਾਨੂੰ ਕੱਟੀ ਦੇ ਕਰਾ ਦਿੰਦੇ ਆ ਦਰਸ਼ਨ, ਉਦੋਂ ਬਾਅਦ ਬਾਈ ਨਾਲ ਕਰਾ ਦਾਂਗੇ ਗੱਲਬਾਤ, ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਤੇ ਹੋਰ ਬਾਈ ਕੀ ਹਾਲ ਆ?
ਠੀਕ ਠਾਕ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਵੀਰੇ।
ਆ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਅਵਤਾਰ ਸਿੰਘ ਹੈ ਵੀਰੇ, ਪਿੰਡ ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਨੰਬਰ ਬੋਲ ਦਿਓ ਜੀ।
ਨੰਬਰ 94639 93539।
94639 ਤੇ 93539 ਆ। ਨੰਬਰ ਵੀ ਸੌਖਾ ਹੀ ਆ ਬਾਈ ਦਾ, ਛੇਤੀ ਮਿਲ ਜੂਗਾ, ਇਹੋ ਜਿਹੀ ਗੱਲ ਨਹੀਂ। ਸੂਆ ਕਿਹੜਾ ਬਾਈ ਝੋਟੀ ਦਾ?
ਸੂਆ ਵੀਰੇ ਤੀਜਾ ਕੇ ਕੀਤੇ ਆ।
ਤੀਜਾ?
ਹਾਂ।
ਤੋਰ ਦੇ ਖੋਲ ਕੇ ਫਿਰ। ਕਿਹੜੇ ਏਰੀਏ ਲਿਆਂਦੀ ਆ?
ਇਹ ਨਰਵਾਣੇ ਕੋਲੋਂ ਲਿਆਂਦੀ ਆ ਵੀਰੇ, ਇੱਕ ਗਾਉਂ ਜਿਹਾ ਉੱਧਰ ਬੋਲਦੇ ਨੇ।
ਠੀਕ ਆ, ਰੂਟੀਨ 'ਚ ਤਾਂ ਨਹੀਂ ਕਰਦੇ ਆਪਾਂ ਕੰਮ?
ਨਾ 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 ਵੀਰੇ, ਪਰ ਤੋਕੜ ਤੁਕੜ ਲਿਆ ਕੇ ਪਾਲ ਕੇ ਵੇਚ ਲੈਂਦੀ।
ਠੀਕ ਆ ਗੱਲ।
ਮੈਂ ਐਤਕੀ ਸੱਜਰ ਸੂਈ ਨਾਲ ਲੈਨੇ ਆ ਵਾਹ ਵਾਸਤਾ।
ਬਾਈ ਕਹਿੰਦਾ ਫਿਰ ਐਤਕੀ ਸੱਜਰ ਨਾਲ ਮੱਥਾ ਲਾਉਣਾ। ਇੱਕ ਗੱਲ ਤੁਹਾਨੂੰ ਦੱਸਦਾ ਨਾ, ਸਿੰਗ ਥੋੜਾ ਜਿਹਾ 19 20 ਜ਼ਰੂਰ ਆ, ਪਰ ਜੇ ਇਹਦੀ ਬਾਡੀ ਦੀ ਗੱਲ ਕਰ ਲਈਏ, ਥਣ ਦੇ ਸਾਈਜ਼ ਦੀ ਗੱਲ ਕਰ ਲਈਏ ਤੇ ਇਹਦੀ ਸੱਜਣੋ ਅਡਰ ਕੁਆਲਿਟੀ ਦੀ ਗੱਲ ਕਰ ਲਈਏ, ਝੋਟੀ ਬਾ ਕਮਾਲ ਹੀ ਆ ਬਾਡੀ ਵਾਲੇ ਪੱਖ ਤੋਂ ਵੀ ਤੇ ਅਡਰ ਵਾਲੇ ਪੱਖ ਤੋਂ ਵੀ। ਅਡਰ ਫੁੱਲ ਚੌੜਾ ਰੱਖਦੀ ਆ ਤੇ ਗਾਂਹ ਵਾਲੇ ਬੰਨੇ ਥੋੜਾ ਵੱਧ ਰੱਖਦੀ ਆ। ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ ਤੇ ਅਡਰ ਕੁਆਲਿਟੀ, ਬਾਡੀ ਬੂਡੀ ਤਾਂ ਮੈਂਹ ਦੀ ਆ ਗਈ ਬਾ ਕਮਾਲ ਹੀ। ਜੇ ਕਿਸੇ ਵਪਾਰੀ ਕੋਲੇ ਹੁੰਦੀ, ਪੱਕੇ ਕੋਲੇ, ਉਹਨੇ ਸੂਆ ਤੁਹਾਨੂੰ ਦੂਜਾ ਹੀ ਦੱਸਣਾ ਸੀ, ਪਰ ਬਾਈ ਕਹਿੰਦਾ ਯਾਰ ਕੰਮ ਆਪਾਂ ਨੇ ਕਰਨਾ, ਕਰਨਾ ਜੈਨੂਅਨ ਹੀ ਆ। ਇੱਥੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਚਾਰੋਂ ਥਣ ਜੇ ਗੱਲਬਾਤ ਕਰ ਲਈਏ ਲੱਗੇ ਵੀ ਫੁੱਲ ਦੂਰੀ ਤੇ ਹੋਏ ਨੇ। ਆਪਣੇ ਕੋਲ ਆਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਆਪਣੇ ਕੋਲੇ ਪਰਸੋਂ ਆਈ ਆ ਵੀਰੇ ਸ਼ਾਮ ਨੂੰ।
ਪਰਸੋਂ ਸ਼ਾਮ ਨੂੰ?
ਹਾਂ।
ਉੱਥੋਂ ਕਿੰਨਾ ਦੁੱਧ ਚੋ ਲਿਆ?
ਉੱਥੋਂ ਆਪਾਂ ਨੇ 15 ਕਿਲੋ।
15?
ਹਾਂ।
ਆਪਣੇ ਕੋਲੇ ਆ ਕੇ ਕਿੰਨਾ ਕੁ ਤੋੜ ਗਈ ਫਿਰ?
ਹੁਣ ਹੋ ਗਿਆ ਵੀਰੇ 12 13। ਇੱਕ ਦਿਨ ਜੀ ਲਾਉਂਦੀ ਨਾ ਫਿਰ।
ਠੀਕ ਹੈ ਗੱਲ।
ਜੀ ਜੂ ਦਾ ਫਰਕ ਪੈ ਜਾਂਦਾ ਪਸ਼ੂ ਦਾ।
ਠੀਕ ਹੈ ਜੀ।
ਹਾਂ।
ਤੇ ਹੁਣ ਸੱਜਣੋ ਬਾਈ ਕੋਲੇ ਹੈਗਾ 12 ਤੋਂ 13 ਕਿਲੋ, ਪਰ ਉੱਥੋਂ ਬਾਈ ਕਹਿੰਦਾ ਆਪਾਂ ਨੇ ਲਿਆਂਦਾ ਇਹਦੇ ਥੱਲੇ 15 ਤੋਲ ਕੇ। ਤੇ ਕਿੰਨੀ ਗਾਰੰਟੀ ਤੇ ਆਈ ਆ ਬਾਈ?
ਇਹ 18 ਲੀਟਰ ਦੇ ਹਿਸਾਬ ਨਾਲ ਆਈ ਆ ਵੀਰੇ।
ਆਪਾਂ ਕਿੰਨੀ ਗਾਰੰਟੀ ਦੇ ਦਾਂਗੇ ਅੱਜ ਆਈ?
ਆਪਾਂ 15 ਦੀ ਕਹਾਂਗੇ। ਉਹ ਵੀ ਪਤਲੇ ਪਿੰਡੇ ਦੇ ਵੀਰੇ, ਦੇਖ।
ਠੀਕ ਆ ਗੱਲ।
ਜਮੀ ਮੁਲਾਇਮ ਹੀ ਹੈ।
ਚਮੜਾ ਆ ਗਿਆ ਪਤਲਾ।
ਜਮੀ।
ਤੇ ਲੰਬਾਈ ਵੀ ਉੱਤੋਂ ਫੁੱਲ ਆ ਗਈ ਝੋਟੀ ਦੀ।
ਚੌੜਾਈ ਵੀ ਬਹੁਤ ਹੈ ਪੁੱਠੇ ਪਾਠੇ ਦੀ।
ਚੌੜਾਈ ਵੀ ਫੁੱਲ ਆ ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਅਡਰ ਵੀ ਚੌੜਾਈ ਵਾਲਾ ਆ ਗਿਆ। ਤੇ ਨਾਲ ਇਹਦੇ ਆ ਗਈ ਸੱਜਣੋ ਕੱਟੀ। ਇਹ ਕੱਟੀ ਕਿਹੜੇ ਸੀਮਨ ਦੀ ਆ ਬਾਈ?
ਕੱਟੀ ਵੀਰੇ ਪੰਚਾਇਤੀ ਬੁੱਲ ਦੀ ਕਹਿੰਦੇ ਨੇ ਇੱਥੇ।
ਹੈਗੀ ਬਾ ਕਮਾਲ ਆ ਯਾਰ, ਹਨਾ?
ਹਾਂ, ਕੱਟੀ ਬਹੁਤ ਸੀਲ ਵੀ ਬਹੁਤ ਆ, ਉਹ ਬਾਇਸ ਵੀ ਬਹੁਤ ਸੀਲ ਹੈ।
ਹੈਗੀ ਬਾ ਕਮਾਲ ਆ ਸੱਜਣੋ। ਡੇਲੀ ਆਪਾਂ ਤਕਰੀਬਨ ਰੂਟੀਨ 'ਚ ਵੀਡੀਓ ਬਣਾਉਂਦੇ ਰਹਿੰਦੇ ਆ, ਪਰ ਕੱਟੀ ਦੇ ਪੁੱਠੇ ਦੀ ਜੇ ਗੱਲ ਕਰਦਾ ਨਾ ਇੱਧਰਲੇ ਬੰਨੇ, ਚੜਾਈ ਚੜੂਈ ਬਹੁਤ ਆ ਕੱਟੀ ਦੀ ਵੀ ਉੱਤੇ।
ਇਹ ਪੰਚਾਇਤੀ ਦੀ ਆ ਬਾਈ?
ਪੰਚਾਇਤੀ ਬੁੱਲ ਦੀ ਹੈ। ਉੱਥੇ ਜ਼ਿਆਦਾ ਪੰਚਾਇਤੀ ਬੁੱਲ ਤਕੜੇ ਰੱਖਦੇ ਨੇ ਉਹ।
ਠੀਕ ਹੈ ਗੱਲ ਆ ਜ਼ਿਆਦੇ, ਕਿਉਂਕਿ ਜਿਹੜੇ ਸੱਜਣ ਜਾਣਕਾਰੀ ਰੱਖਦੇ ਆ, ਉਹਨਾਂ ਨੂੰ ਪਤਾ ਵੀ ਉੱਥੇ ਪੰਚਾਇਤੀ ਬੁੱਲ ਜ਼ਿਆਦਾ ਹਰਿਆਣੇ 'ਚ ਚੰਗੀ ਕੁਆਲਿਟੀ ਦੇ ਤੇ ਚੰਗੀ ਆਪਾਂ ਗੱਲ ਕਰ ਲਈਏ ਵੀ ਮਿਲਕ ਲਾਈਨ ਦੇ, ਚੰਗੀ ਬਲੱਡ ਲਾਈਨ ਦੀ ਹੁੰਦੇ ਆ ਬਾਈ, ਹਨਾ?
ਹਾਂ ਵੀਰੇ, ਚੰਗੇ। ਮਾੜਾ ਤਾਂ ਪਾਉਂਦੇ ਨਹੀਂ ਤਾਂ ਪੰਚਾਇਤ ਚੁਣਦੇ ਨੇ।
ਠੀਕ ਹੈ ਗੱਲ। ਇਹਦੇ ਆਪਾਂ ਪੈਸੇ ਕਿੰਨੇ ਲੈ ਲਾਂਗੇ ਅੱਜ ਫਿਰ?
ਵੀਰੇ, ਮੁੱਲ ਤਾਂ ਚਾਹੇ ਕਿੰਨੇ ਦੇਖੋ ਕਰਾ ਲਓ, ਜਮੇ ਦੇਣ ਲੈਣ ਹੀ ਦੱਸ ਦੇਣਾ।
ਹਾਂਜੀ।
ਇੱਕ 30 ਦੀ ਛੱਡ ਦਾਂਗੇ।
1,30,000 ਦੀ ਅੱਜ ਆਪਾਂ ਇਹ ਛੱਡ ਦਾਂਗੇ।
ਛੱਡ ਦਾਂਗੇ।
15 ਕਿਲੋ ਦੁੱਧ ਦੀ ਠੀਕ ਹੈ।
15 ਕਿਲੋ ਦੀ ਗਾਰੰਟੀ ਹੈ। ਚੋ ਕੇ ਲੈ ਜਾ ਆਪਣੇ ਘਰੋਂ, ਚਵਾਈ ਚ ਕੋਈ ਕਿਸੇ ਗੱਲ ਦਾ ਫਰਕ ਹੋਵੇ ਤਾਂ ਦੱਸ ਦੇ।
ਠੀਕ ਹੈ ਗੱਲ।
ਹਾਂ।
ਆ 15 ਕਿਲੋ ਬਾਈ ਕਹਿੰਦਾ ਆਪਾਂ 15 ਦੀ ਓਟ ਤੇ ਦੇ ਦਾਂਗੇ। ਜੇ ਕਿਸੇ ਸੱਜਣ ਨੇ ਆਪਣੇ ਨਾਲ ਸਾਈ ਕਰਨੀ ਹੈ, ਤਿਆਰ ਕਰਕੇ ਦੇ ਦਾਂਗੇ 15 ਹੈ?
ਜਮਾ। ਜਮਾ।
ਕਿੰਨੇ ਦਿਨਾਂ 'ਚ ਕਰ ਦਾਂਗੇ?
ਮੈਂ 2 ਦਿਨਾਂ ਚ ਕਰ ਦਾਂਗੇ ਵੀਰੇ, ਹੁਣ ਖਾਣ ਪੀਣ ਲੱਗ ਗਈ, ਜੀ ਲੱਗਣ ਲੱਗ ਗਿਆ ਨਾ ਪਸ਼ੂ ਦਾ।
ਠੀਕ ਹੈ।
ਹਾਂ।
2-4 ਦਿਨ 'ਚ ਦੇ ਦਾਂਗੇ।
ਹਾਂ, ਬਸ।
ਤੋਰ ਦੇ ਕੇਰਾਂ ਨੂੰ ਲੰਬੀ ਜਿਹੀ ਹੋਰ ਖੋਲ ਕੇ। ਤਸੱਲੀ ਤੁਹਾਡੀ ਹਰੇਕ ਪੱਖ ਤੋਂ ਕਰਾ ਦੂੰਗਾ। ਤੇ ਬਾਕੀ ਜਾਨਵਰ ਬਾਈ ਕੋਲ ਸ਼ੌਂਕੀਆ ਨੇ ਜਿਹੜੇ ਇੱਕ ਦੋ ਰੱਖੇ ਹੋਏ ਨੇ ਘਰੇ ਵੀ, ਕੁਆਲਿਟੀ ਦੀਆਂ ਚੀਜ਼ਾਂ ਨੇ ਇੱਧਰਲੇ ਬੰਨੇ। ਆਹ ਕੱਟੀ ਕਿਹੜੇ ਦੀ ਇੱਧਰਲੀ ਬਾਈ?
ਖਾਨ ਬੁੱਲ ਦੀ ਆ ਵੀਰੇ।
ਇਹ ਤਾਂ ਨਹੀਂ ਵੇਚਣੀ ਫਿਰ?
ਨਾ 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 ਵੀਰੇ, ਇਹ ਤਾਂ ਬਹੁਤ ਮੂੰਹੋਂ ਮੰਗੇ ਮੇਰੇ ਰੁਪਈਏ ਮਿਲਦੇ।
ਇਹਦੇ ਵਾਸਤੇ ਨਾ ਬਾਈ ਨੰਬਰ ਮਿਲਾਇਓ।
ਮਾਂ ਵੀ ਬਹੁਤ ਚੰਗੇ।
ਇਹ ਬਾਈ ਕਹਿੰਦਾ ਆਪਾਂ ਨੇ ਵੇਚਣੀ ਨਹੀਂ। ਬਾਕੀ ਆਹ ਝੋਟੀ ਬਾਈ ਕੋਲੇ ਫੋਰ ਸੇਲ ਆ, ਗਾਰੰਟੀ ਨਾਲ ਬਾਈ ਕਹਿੰਦਾ ਹਰਿਆਣੇ ਦੀ ਆ, ਉਹ ਚੀਜ਼ ਦੀ ਗਾਰੰਟੀ ਆ ਹਰੇਕ ਪੱਖ ਤੋਂ। ਤੇ ਦੁੱਧ ਜੇ ਕਿਸੇ ਨੇ ਸਾਈ ਕਰਨੀ ਆ 15 ਕਿਲੋ, ਬਾਈ ਕਹਿੰਦਾ 2 ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਤੁਲਾ ਕੇ ਦੇ ਦਾਂਗੇ। ਤੇ ਬਾਕੀ
ਉਹ ਪਤਾ ਬਾਈ, ਫਿਰ ਇਹ ਪਸ਼ੂ ਨੇ ਠੰਡੇ ਹੁੰਦੇ ਨੇ।
ਲੰਬਾਈ ਝੋਟੀ ਦੀ ਬਹੁਤ ਆ ਤੇ ਕੱਦ ਵਿੱਡ ਵੀ ਇਹਦਾ ਸੁੱਖ ਨਾਲ ਪੂਰਾ ਡਬਲ ਆ ਗਿਆ, ਕੱਦ ਕਾਠ ਵੀ ਨਹੀਂ ਛੋਟਾ, ਲੰਬੀ ਵੀ ਬਹੁਤ ਆ। ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਇਹਦੇ ਆ ਗਈ ਬਾਈ ਕੱਟੀ। ਕੱਟੀ ਵੀ ਫਿਰ ਐਨ ਆ ਗਈ ਜਮਾ ਆਪਾਂ ਕਹਿ ਦਈਏ ਟੌਪਰ। ਥਣ ਦਾ ਸਾਈਜ਼ ਸੋਹਣਾ ਰੱਖ
ਉਹ ਵੀ ਮੈਂ ਹੱਥ ਤੋਂ ਜਿਵੇਂ ਮਰਜ਼ੀ ਲਾਈ ਚੱਲ ਬਾਈ, ਲੈ ਕੋਈ ਫਰਕ ਹੀ ਨਹੀਂ ਪੈਂਦਾ ਇਹਨੂੰ। ਬਹੁਤ ਠੰਡੇ ਸੁਭਾਅ ਦੀ ਹੈ।
ਆ ਗਾਂ ਵਾਲਾ
ਨਹੀਂ ਵੀਡੀਓ ਵੂਡੀਓ ਡਰਦੇ ਨੇ ਪਸ਼ੂ, ਨਾ ਵੀਡੀਓ ਡਰੇ।
ਠੀਕ ਆ ਗੱਲ।
ਚਾਹੇ ਚਾਰ ਬੰਦੇ ਖੜੇ ਨੇ, ਕੋਈ ਡਰਦੀ ਨਹੀਂ।
ਠੀਕ ਆ ਗੱਲ। ਜਿਵੇਂ ਮਰਜ਼ੀ ਚੋਈ ਜਾਣਾ।
ਜਿਵੇਂ ਮਰਜ਼ੀ।
ਹਰਿਆਣੇ
ਆਹ ਹੁਣ ਕਿਹੜਾ ਕੱਟੀ ਛੱਡੀ ਆਪਾਂ ਨੇ, ਹੱਥ ਲਾਈ ਚੱਲ।
ਠੀਕ ਆ ਗੱਲ।
ਹਾਂ।
ਆ ਪਰੇਸ਼ਾਨੀ ਨਹੀਂ ਮੰਨਦੀ ਕਿਸੇ ਵੀ ਕਿਸਮ ਦੀ।
ਜਮੇ ਨਹੀਂ।
ਚਬਾਈ ਦੀ ਕਿਵੇਂ ਬਾਈ ਇਹ?
ਚਬਾਈ ਦਾ ਬਾਈ ਬਸ ਬਹਿ ਗਿਆ ਤੇ ਬੱਚਾ ਮੇਰਾ ਇਸੇ ਧਾਰ ਸਿੱਖਿਆ। ਕੱਲ ਹੱਥ ਨੇ ਕੱਢੀਆਂ ਨੇ ਆ ਕੇ।
ਠੀਕ ਆ।
ਉਹ ਐਂ ਕੱਢਤੀ ਮਿੰਟ ਚ ਉਹਨੇ।
ਫੋਕੀ।
ਫੋਕੀ ਜਮੇ ਐਂ ਕੱਢਤੀ ਨੇ, ਮੈਂ ਕਮਾਲ ਮੰਨ ਲਿਆ, ਚੌੜ ਦੇ ਬੱਲੇ ਬਿਠਾ।
ਕੋਈ ਸ਼ਰਲਾ ਛਿੱਟਾ?
ਮੈਂ ਕਿਹਾ ਜਮੀ ਨਹੀਂ, ਗਾਰੰਟੀ ਹੈ।
ਥੱਲੋਂ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਚਵਾਈ ਦੀ ਗਾਰੰਟੀ ਤੇ ਭੇਜ ਦਾਂਗੇ।
ਆਨਲਾਈਨ ਬਾਈ ਭੇਜ ਤਾਂ ਦੇਵਾਂਗੇ, ਪਰ ਚੋ ਕੇ ਲੈ ਜੇ।
ਠੀਕ ਆ ਗੱਲ।
ਕਿਉਂਕਿ ਅਗਲੇ ਦੇ ਮਨ 'ਚ ਇਹ ਗੱਲ ਰਹਿੰਦੀ ਹੈ।
ਠੀਕ ਹੈ।
ਉਹ ਗੱਲ ਬਣਦੀ ਨਹੀਂ।
ਠੀਕ ਹੈ।
ਚਵਾ ਕੇ ਲੈ ਜੇ, ਚੈੱਕ ਚੁੱਕ ਲੈਂਦੇ ਨਹੀਂ।
ਠੀਕ ਹੈ।
ਨਗਦ ਰੁਪਈਏ ਦੇਵਾਂਗੇ, ਨਾ ਨਗਦ ਸਰਸਾ ਫੜਾਵਾਂਗੇ।
ਠੀਕ ਹੈ ਗੱਲ। ਆ ਬਾਈ ਕਹਿੰਦਾ ਵੇਚਣੀ ਕੈਸ਼ ਦੀ ਆ ਤੇ ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਪਾਸ ਕਰਕੇ ਲੈ ਜੀ।
ਪਾਸ ਕਰਕੇ ਲੈ ਜੇ ਬਾਈ, ਚੋ ਕੇ ਲੈ ਜੇ, ਚਾਹੇ ਦੋ ਡੰਗ ਲੈ ਜੇ, ਚਾਰ ਡੰਗ ਲੈ ਜੇ ਚੋ ਕੇ, ਉਹਦੀ ਖੁਸ਼ੀ।
ਠੀਕ ਹੈ ਜੀ, ਨੰਬਰ ਬੋਲ ਦਿਓ ਬਾਈ।
ਨੰਬਰ 94639।
ਹਾਂਜੀ।
93539 ਵੀਰੇ।
94639 ਤੇ 93 539।
539। ਹਾਂਜੀ।
ਤੀਜਾ ਸੂਆ ਝੋਟੀ ਆ ਤੇ ਨਾਲ ਇਹਦੇ ਕੱਟੀ ਆ, ਖੜੀ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਸੱਜਣ ਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।